ਮੌਕੇ ਤੇ ਅਸੀਂ ਆਉਂਦੇ ਕਿੱਥੇ ਖਲੋਤੇ? ਇਧਰੋਂ ਲਾਗੇ ਖਲੋਤੇ ਬਣੇ, ਮਗਰ ਬਣੇ ਖਲੋਤੇ ਖਲੋਤੇ ਦਰਿਆ ਪਿੱਛੇ ਆ। ਕੋਈ ਬੰਦਾ ਨਹੀਂ ਦਿਸਣ ਦਿਆ।
ਬੜੀ ਤੇਜ਼ ਪਾਣੀ ਹੈ, ਮੈਨੂੰ ਜਦੋਂ 4-5 ਫੁੱਟ ਘਟ ਗਿਆ ਜਾਂ।
ਲੋਧੀ, ਸੁਲਤਾਨਪੁਰ ਲੋਧੀ, ਤਰਨਤਾਰਨ, ਉਹਨਾਂ ਪਿੰਡਾਂ ਚੋਂ ਮਿੱਟੀ ਖੁਰ ਕੇ ਗਈ, ਉਹ ਦਰਿਆ 'ਚ ਜੰਮ ਗਈ, ਉਹ 'ਚ ਸਰਕੰਡਾ ਹੋ ਗਿਆ ਤੇ ਉਹ ਰੁੜ ਗਈ। ਸੋ ਕ੍ਰਿਸ਼ਨ ਕੁਮਾਰ ਨੂੰ ਕਹਿ ਰਿਹਾ ਤੁਹਾਡੇ ਸਾਹਮਣੇ ਇੱਥੇ ਕਿ ਕ੍ਰਿਸ਼ਨ ਕੁਮਾਰ ਜੀ, ਇਹ ਸਿੰਚਾਈ ਮੰਤਰੀ ਜੀ, ਪੰਜਾਬ ਦੇ ਮੁੱਖ ਮੰਤਰੀ ਜੀ, ਜਰਾ ਆਓ ਖਾਂ, ਇਹਨਾਂ ਲੋਕਾਂ ਦੀ ਸਾਰ ਤਾਂ ਲਓ ਵੀ ਇਹ ਕਿਉਂ ਡੁੱਬੇ, ਕਿਉਂ ਜ਼ਮੀਨਾਂ ਬਰਬਾਦ ਹੋਈਆਂ। ਸੋ ਅੱਜ ਅਸੀਂ ਇੰਨਾ ਹੀ ਆ ਅੱਗੇ।
ਪਰ ਇਹਨਾਂ ਨੇ ਪਿੰਡ ਵਾਲਿਆਂ ਨਾਲ ਗੱਲ ਕੀਤੀ ਵੀ ਸਾਡਾ ਇੰਨਾ ਨੁਕਸਾਨ ਹੋਇਆ।
ਹਾਂ।
ਉਹਨਾਂ ਅੱਗੇ ਆਰਡਰ ਕਰ ਦਿੱਤਾ ਵੀ ਤੁਸੀਂ ਆਪਣੀਆਂ ਦੁਕਾਨਾਂ ਲਿਖ ਕੇ ਦਿਓ, ਤੁਸੀਂ ਆਪਣੀਆਂ ਦੁਕਾਨਾਂ ਨਾਂ ਲਿਖ ਕੇ ਦਿਓ। ਤੇ ਉਹਨਾਂ ਬੰਦਿਆਂ ਨੂੰ ਜੇ ਮੈਂ ਪੁੱਛਿਆ ਤੇ ਉਹ ਅੱਗੋਂ ਆਂਹਦੇ, ਕਹਿੰਦੇ ਨਹੀਂ, ਇਹ ਦੁਕਾਨਾਂ ਦਾ ਨੁਕਸਾਨ ਤੁਹਾਡਾ ਕਾਹਦਾ, ਤੁਸੀਂ ਤਾਂ ਕਿਰਾਏਦਾਰ ਹੋ।
ਹਾਂ, ਬਿਲਕੁਲ।
ਤੇ ਤਕਰੀਬਨ ਕੋਸ਼ਿਸ਼ ਉਹੀ ਹੋਣੀ ਚਾਹੀਦੀ ਆ ਕਿ ਕਿਰਾਏਦਾਰ ਨੂੰ ਵੀ ਜੋ ਬਣਦਾ ਉਹ ਦਿਓ।
ਕੰਮ। ਸਾਡਾ ਆਪਣਾ ਜਿਹੜਾ ਸੜਕ ਤੋਂ ਪਾਰ। ਅੱਛਾ, ਆਹ ਕਹਿੰਦੇ ਵੀ ਜੇ ਸੜਕ ਜੇ ਕਿਤੇ ਆ ਦੂਜੀ ਨਾ ਹੁੰਦੀ ਕੰਕਰੀਟ ਵਾਲੀ ਤੇ ਇਹ ਰੁੜ੍ਹ ਜਾਣਾ ਸੀ ਸਾਰਾ ਹੀ।
ਭਾਈ, ਆਵਾਂ ਘੁੱਟ ਕੁ।
ਨਹੀਂ, ਠੰਡਾ ਮੈਂ ਨਹੀਂ ਜੇ ਪੀਣਾ। ਇਹ ਅੱਗੇ ਜ਼ਿਆਦਾ ਹੋ ਗਿਆ ਵਾ।
ਇਹੋ ਜਾਂਦਾ ਗੁਰਮੁਖ ਦੇ ਪਾਣੀ।
ਕੋਹਲੀਆਂ ਅੱਡਾ ਤੇ ਖੜ੍ਹੇ ਆ। ਆਹ ਤੁਸੀਂ ਵੇਖੋ ਕਿ ਆਹ ਕਿਸ ਤਰ੍ਹਾਂ ਪਾਣੀ ਨੇ ਇੱਥੋਂ ਵਹਿਣ ਪਾਇਆ। ਇਹ ਪਾਣੀ ਇੱਧਰੋਂ ਉੱਪਰੋਂ ਆਇਆ। ਇਹ ਪਾਣੀ ਇੱਧਰੋਂ ਕਿਉਂ ਆਇਆ? ਕਿਉਂਕਿ ਜਿਹੜੇ ਇੱਥੇ ਸਪਰ ਬਣੇ ਸਨ, ਜਿਹੜੀਆਂ ਸਪੋਰਟਾਂ ਬਣੀਆਂ ਸੀ, ਉਹਦੀ ਸਰਕਾਰ ਨੇ, ਡਰੇਨੇਜ ਵਿਭਾਗ ਨੇ ਪਹਿਲਾਂ ਜਿਹੜੀ ਆ ਉਹਦੀ ਮੁਰੰਮਤ ਨਹੀਂ ਕੀਤੀ ਔਰ ਮੁਰੰਮਤ ਨਾ ਕਰਨ ਦੇ ਕਾਰਨ ਇਹ ਜਿਹੜੇ ਅਫਸਰ ਨੇ ਡਰੇਨੇਜ ਵਿਭਾਗ ਦੇ, ਇਹ ਏਡੇ ਵੱਡੇ ਲੁਟੇਰੇ, ਜੇਬ ਕਤਰੇ, ਚੋਰ, ਡਾਕੂ, ਇਹਨਾਂ ਦੇ ਮੁਕਾਬਲੇ ਤੇ ਕੋਈ ਨਹੀਂ। ਕ੍ਰਿਸ਼ਨ ਕੁਮਾਰ, ਤੂੰ ਸਕੱਤਰ ਹੈ ਡਰੇਨੇਜ ਵਿਭਾਗ ਦਾ, ਇੱਥੇ ਆ, ਤੈਨੂੰ ਮੈਂ ਦੱਸਾਂ। ਲਿਆ ਮੰਤਰੀ ਆਪਣੇ, ਜੇ ਤੇਰੇ 'ਚ ਹਿੰਮਤ ਹੈ ਨਾ, ਜੇ ਤੂੰ ਆਪਣੇ ਆਪ ਨੂੰ ਸੱਚਾ ਸੁੱਚਾ ਇੱਕ ਕਹਾਉਣਾ ਹੈ ਕਿ ਮੈਂ ਬਹੁਤ ਸੱਚਾ ਸੁੱਚਾ, ਤੇ ਇੱਥੇ ਆ। ਆਹ ਜਿਹੜੀ ਬਰਬਾਦੀ ਹੋਈ ਆ, ਇਹ ਕਿਉਂ ਹੋਈ ਆ? ਇਹ ਡਰੇਨੇਜ ਵਿਭਾਗ ਵੀ ਤੇਰੇ ਕੋਲ ਤੇ ਮਾਈਨਿੰਗ ਵਿਭਾਗ ਵੀ ਤੇਰੇ ਕੋਲੇ। ਅਸੀਂ ਕਿੰਨੇ ਸਾਲਾਂ ਤੋਂ ਲਗਾਤਾਰ ਇੱਥੇ ਧਰਨੇ ਵੀ ਦਿੱਤੇ ਵੀ ਇੱਥੇ ਜਿਹੜੀ ਨਜਾਇਜ਼ ਮਾਈਨਿੰਗ ਆ, ਇਹ ਰੋਕੀ ਜਾਵੇ, ਪਰ ਤੇਰੇ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ, ਜਿਹੜੇ ਤੈਨੂੰ ਫੰਡ ਦਿੰਦੇ ਨੇ, ਉਹਨਾਂ ਦੇ ਤੂੰ ਆਖੇ ਲੱਗ ਕੇ ਤੇ ਮਾਈਨਿੰਗ ਨੂੰ ਰੋਕਣ ਦਾ ਪ੍ਰਬੰਧ ਨਹੀਂ ਕੀਤਾ। ਜੇ ਮਾਈਨਿੰਗ ਰੋਕੀ ਹੁੰਦੀ ਤੇ ਆਹ ਜਿਹੜਾ ਬੰਨ੍ਹ ਟੁੱਟਾ, ਆਹ ਜਿਹੜੀਆਂ ਦੁਕਾਨਾਂ, ਆਹ ਮਕਾਨ ਔਰ ਉਹ ਜਿਹੜੇ ਆਹ ਸਾਹਮਣੇ ਦਿਸ ਰਹੇ ਨੇ, ਆਹ ਸਾਰੇ ਸਾਹਮਣੇ ਮਕਾਨ ਜਿਹੜੇ ਨੇ, ਕੋਠੀਆਂ ਬਣੀਆਂ ਹੋਈਆਂ, ਜਿਨ੍ਹਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਹੈ। ਇਹ ਸਾਰੇ ਸਾਰੇ ਆ ਦੇਖੋ ਤੁਸੀਂ, ਆਹ ਫਸਲ ਜ਼ਮੀਨ ਕਿੰਨੀ ਉਪਜਾਊ, ਆਹ ਮੱਕੀ ਖੜ੍ਹੀ ਹੈ ਤੇ ਕਿੰਨੀ ਮਤਲਬ ਕਿ ਸ਼ਾਨਦਾਰ ਮੱਕੀ ਸੀ, ਇਹ ਜ਼ਮੀਨ ਕਿੰਨੀ ਵਧੀਆ ਸੀ, ਇਹ ਸਾਰੀ ਦੀ ਸਾਰੀ ਜ਼ਮੀਨ ਇਹ ਆਹ ਰੁੜ੍ਹ ਗਈ। ਓ ਕ੍ਰਿਸ਼ਨ ਕੁਮਾਰਾ, ਇਹ ਤੇਰੀ ਨਲਾਇਕੀ ਹੈ, ਤੇਰੀ ਨਲਾਇਕੀ ਦੇ ਕਾਰਨ। ਉਹ ਤੁਸੀਂ ਉੱਥੇ ਬੈਠੇ, ਤੁਸੀਂ ਸਰਕਾਰੀ ਖਜ਼ਾਨੇ ਲੁੱਟੀ ਜਾਂਦੇ ਹੋ, ਪਰ ਤੁਸੀਂ ਲੋਕਾਂ ਦਾ ਤਾਂ ਕੋਈ ਧਿਆਨ ਕਰ ਲਓ। ਆਹ ਪੜਤਾਲ ਕਰਵਾ ਵੀ ਇਸ ਰਾਵੀ ਦਰਿਆ ਦੇ ਉੱਤੇ ਆਹ ਕਿਸ ਤਰ੍ਹਾਂ ਦੇ ਆਹ ਮਕਾਨ, ਇਹਨਾਂ ਮਕਾਨਾਂ ਵਾਲਿਆਂ ਨੂੰ ਕੀ ਹੁਣ ਇਹਨਾਂ ਦੀ ਬਣਦੀ ਕੀਮਤ, ਆਹ ਜਿਹੜਾ ਸਮਾਨ ਉਹਨਾਂ ਦਾ ਰੁੜ੍ਹ ਗਿਆ, ਆਹ ਰੋ ਰਹੇ ਨੇ। ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ, ਇਹ ਠੀਕ ਹੈ ਕਿ ਬਾਰਿਸ਼ ਆਈ ਆ, ਪਾਣੀ ਆਇਆ, ਪਰ ਇਸ ਪਾਣੀ ਦੇ ਸਬੰਧ ਵਿੱਚ ਜਿਹੜੇ ਬੰਨ੍ਹ ਬਣੇ ਸੀ, ਉਹਨਾਂ ਬੰਨ੍ਹਾਂ ਦੀ ਮੁਰੰਮਤ ਨਾ ਹੋਣ ਦੇ ਕਾਰਨ ਔਰ ਜਿਹੜੇ ਪੁਲ ਨੇ, ਉਹਨਾਂ ਪੁਲਾਂ ਦੇ ਵਿੱਚ ਅੱਗੇ ਸਫੈਦਾ ਹੈ ਔਰ ਉਸ ਸਫੈਦੇ ਦੇ ਨਾਲ ਜਦੋਂ ਉੱਤਰੋਂ ਘਾਹ ਫੂਸ ਦਰਖਤ ਰੁੜ੍ਹ ਕੇ ਆਉਂਦੇ ਆ, ਉਹ ਡਾਫ ਲੱਗਦੀ ਆ, ਉਹ ਡਾਫ ਲੱਗ ਕੇ ਤੇ ਫਿਰ ਇਹ ਜਿਹੜਾ ਪਾਣੀ ਆ, ਇਹ ਓਵਰਫਲੋ ਹੋ ਕੇ ਜਿਸ ਤਰ੍ਹਾਂ ਆਹ ਸੜਕ ਦੇ ਉੱਤੋਂ ਦੀ ਚੱਲਿਆ, ਇਸੇ ਤਰ੍ਹਾਂ ਇਹ ਬੰਨ੍ਹ ਤੋੜਦਾ ਔਰ ਲੋਕਾਂ ਨੂੰ ਉਜਾੜਤਾ, ਪਿੰਡਾਂ ਦੇ ਪਿੰਡ, ਇਹ ਹਜ਼ਾਰਾਂ ਏਕੜ ਜ਼ਮੀਨ ਦਰਿਆ ਬੁਰਦ ਕਰਤੀ ਆ। ਔਰ ਮੈਂ ਇੱਕ ਗੱਲ ਕਰ ਦੇਵਾਂ, ਰਾਤੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਸਾਡੀ ਆਨਲਾਈਨ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਟੀਮਾਂ ਬਣਾ ਕੇ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਜਾਓ, ਸਰਵੇ ਕਰਕੇ ਆਓ, ਸਾਰੀਆਂ ਰਿਪੋਰਟਾਂ ਇਕੱਠੀਆਂ ਕਰਕੇ ਤੇ ਫੇਰ ਉਹ ਅਸੀਂ ਸਰਕਾਰ ਤੱਕ ਵੀ ਪਹੁੰਚਾਉਣੀਆਂ ਨੇ ਲੋਕਾਂ ਦੇ ਸਹਿਯੋਗ ਨਾਲ। ਆਹ ਜਿਹੜੇ ਲੋਕ ਆਪਣੀ ਕਿਸਮਤ ਨੂੰ ਰੋ ਰਹੇ ਨੇ ਤੇ ਤੁਸੀਂ ਪੱਲਾ ਛਡਾ ਜਾਣਾ ਏ ਕਿ ਜੀ ਕੁਦਰਤੀ ਆਫਤ, ਇਹ ਫਲੱਡ ਕੁਦਰਤੀ, ਬਰਸਾਤ ਨਾ ਹੁੰਦੀ ਤੇ ਫਲੱਡ ਕਿਉਂ ਆਉਂਦਾ? ਪਰ ਇੱਕ ਦੱਸੋ, ਡਰੇਨੇਜ ਵਿਭਾਗ ਕਾਹਦੇ ਲਈ ਆ? ਮਾਈਨਿੰਗ ਵਿਭਾਗ ਕਾਹਦੇ ਲਈ ਆ? MLA ਕਾਹਦੇ ਲਈ ਚੁਣਦੇ ਆ? ਮੰਤਰੀ ਕਾਹਦੇ ਲਈ ਬਣਦੇ ਆ? MP ਕਾਹਦੇ ਵਾਸਤੇ ਬਣਦੇ ਆ? ਉਹ ਕੀ ਤੁਸੀਂ MLA ਅਤੇ ਤੁਸੀਂ ਮੰਤਰੀ ਬਣ ਕੇ ਤੇ ਆਹ ਲੋਕਾਂ ਦੇ ਪੇਟ ਤੇ ਲੱਤ ਮਾਰਨੀ ਆ, ਜ਼ਮੀਨਾਂ ਬਰਬਾਦ ਕਰਾਉਣੀਆਂ ਤੇ ਮੁੜ ਕੇ ਫਿਰ ਬਾਅਦ ਵਿੱਚ, ਮੈਂ ਜੀ ਤੁਹਾਨੂੰ 5 ਮਿੰਟ 'ਚ ਬੈਕ ਕਾਲ ਕਰਦਾ। ਸੋ ਬਾਅਦ ਦੇ ਵਿੱਚ ਇਹ ਕੀ ਹੁੰਦਾ, ਮੈਂ ਤੁਹਾਨੂੰ ਇੱਕ ਵਾਰ ਦੀ ਗੱਲ ਦੱਸਣੀ ਚਾਹੁੰਦਾ। ਅਸੀਂ ਰਾਵੀ ਦਰਿਆ ਦੇ ਉੱਤੇ ਸਪਰ ਬਣਾਉਣ ਵਾਸਤੇ ਪਿੰਡ ਬਲ ਲੱਭੇ ਦਰਿਆ, ਤਹਿਸੀਲ ਅਜਨਾਲਾ, ਉੱਥੇ ਸਪਰ ਬਣਾਉਣ ਵਾਸਤੇ ਐਕਸੀਅਨ ਨੂੰ ਮਿਲੇ। ਐਕਸੀਅਨ ਦਾ ਕੀ ਕਹਿਣਾ? ਉਹ ਕਹਿੰਦਾ, "ਸਿਰਸਾ ਜੀ, ਇਹ ਸਪਰ ਇਸ ਤਰ੍ਹਾਂ ਨਹੀਂ ਬਣਨੇ।" ਮੈਂ ਕਿਹਾ, "ਕਿਉਂ?" ਕਹਿੰਦਾ, "ਜਿੱਥੇ ਧੁੱਸੀ ਟੁੱਟੇਗੀ, ਅਸੀਂ ਉਹ ਨਾਕੇ ਬੰਨ੍ਹਾਂਗੇ।" ਮੈਂ ਕਿਹਾ, "ਉਹ ਕਿਉਂ? ਤੇ ਟੁੱਟਣ ਤੋਂ ਪਹਿਲਾਂ ਬਚਾ ਲਈਏ।" ਉਹ ਆਂਹਦਾ, "ਜੇ ਟੁੱਟਣ ਤੋਂ ਪਹਿਲਾਂ ਬਚਾ ਲਏ ਤੇ ਸਾਡੀ ਤੇ ਜਿਹੜੀ ਮਿੱਟੀ ਪੈਣੀ ਆ, ਉਹ ਤੋਲ ਮਿਣ ਕੇ ਪੈਣੀ ਆ, ਸਾਨੂੰ ਉਹ 'ਚ ਕੀ ਬਚਣਾ? ਸਾਨੂੰ ਤਾਂ ਤਾਂ ਬਚੂਗਾ ਜੇ ਅਸੀਂ 100 ਫੁੱਟ ਨੱਕਾ ਹੋਇਆ, ਉਹਨੂੰ ਅਸੀਂ 200 ਫੁੱਟ ਲਿਖਾਂਗੇ, ਜੇ 50 ਫੁੱਟ ਡੂੰਘਾ, ਉਹਨੂੰ ਅਸੀਂ 70 ਫੁੱਟ ਡੂੰਘਾ ਕਰਾਂਗੇ ਤੇ ਫੇਰ ਮਿਲੂਗਾ।" ਕਹਿੰਦਾ, "ਮੈਂ ਤੈਨੂੰ ਸੱਚੀ ਗੱਲ ਦੱਸ ਦਿੱਤੀ ਆ ਮਿੱਤਰ ਕਰਕੇ।" ਉਹਨੂੰ ਕੀ ਪਤਾ ਸੀ ਵੀ ਸਾਡੇ ਗਾਂਹ ਤਵੇ ਲੱਗ ਜਾਣੇ ਆ। ਇਹ ਗੱਲ ਉਹਨੇ ਦੱਸੀ ਸੀ। ਸੋ ਕ੍ਰਿਸ਼ਨ ਕੁਮਾਰ ਜੀ, ਇਹ ਧਿਆਨ ਨਾਲ ਸੁਣ ਲਓ, ਜੇ ਤੇ ਤੇਰੇ 'ਚ ਹੈਗੀ ਇਨਸਾਨੀਅਤ, ਤੂੰ ਆਪਣੇ ਆਪ ਨੂੰ ਬੜਾ ਇਮਾਨਦਾਰ ਦੱਸਦਾ, ਤੇ ਫਿਰ ਆ ਇੱਕ ਵਾਰ ਸਰਵੇ ਕਰ ਵੀ ਇਹ ਬੰਨ੍ਹ ਕਿਉਂ ਟੁੱਟੇ, ਇਹ ਪਾਣੀ ਕਿਉਂ ਆਇਆ। ਦਰਿਆ ਬਿਆਸ ਦੇ ਵਿੱਚ ਡੇਰਾ ਰਾਧਾ ਸੁਆਮੀਆਂ ਵੱਲੋਂ, ਜੇ ਕੋਈ ਰਾਧਾ ਸੁਆਮੀ ਹੋਵੇ ਤੇ ਮਾਫ ਕਰਿਓ।
ਆਹ ਤੇ ਸੜਕ ਨੇ ਬਚਾ ਤਾ, ਨਹੀਂ ਤੇ ਜੇ ਆਹ ਸੜਕ ਨਾ ਨਾ ਹੁੰਦੀ ਤੇ ਸਭ ਇੱਕ ਵਾਰੀ ਰਸਤਾ ਵੀ ਆ ਬੰਦ ਹੋ ਜਾਣਾ ਸੀ।
ਸਾਰੇ ਦੁਕਾਨਾਂ ਦੁਕੂਨਾਂ ਜਿਹੜੀਆਂ ਬਚੀਆਂ ਵੀ, ਆਹ ਤੇ ਅੱਡਾ ਖਤਮ ਹੋ ਜਾਣਾ। ਵਾਕਿਆ ਹੀ ਉਹ ਸੱਚਾ ਹੀ ਕਹਿੰਦੇ ਵੀ ਅੱਡਾ ਖਤਮ ਹੋ ਜਾਣਾ ਵਾ, ਇਹ ਅੱਡਾ ਖਤਮ ਹੀ ਹੋ ਜਾਣਾ, ਕਿਉਂਕਿ ਇਹ ਸਾਰੀਆਂ ਦੁਕਾਨਾਂ ਹੀ ਹਿਸਾਬ ਨਾਲ ਰੁੜ੍ਹ ਰੁੜ੍ਹ ਗਈਆਂ। ਇੱਧਰ ਤੁਹਾਡਾ ਭਲਾ ਹੋ ਜੇ ਤੁਹਾਡਾ। ਅੱਛਾ, ਆਹ ਸਾਰਾ ਢਹਿ ਗਿਆ ਜੇ, ਡਬਲ ਸਟੋਰੀ ਮਕਾਨ ਹੈ, ਸਭ ਢਹਿ ਗਿਆ ਜੇ, ਕਿਉਂਕਿ ਇਹ ਹੈ ਹੀ ਬੜਾ ਖਤਰਨਾਕ ਹੈ। ਇੱਧਰ ਦੇਖੋ, ਇਹ ਤੇ ਸਭ ਢਹਿ ਗਏ ਗੇ। ਅੱਡਾ ਤੇ ਖਤਮ ਹੋ ਗਿਆ ਕੰਮ, ਇਹਦੇ ਚ ਕੱਖ ਨਹੀਂ। ਔਰ ਲਓ, ਆਹ ਸੜਕ ਵੀ ਇਹਨਾਂ ਵਾਲੀ ਜਿਹੜੀ ਗਈ ਆ, ਆਹ ਜਿਹੜੇ ਆਪਣੇ ਬੰਦੇ ਗੁਰਮੁਖ ਹੋਣੀ, ਉਹਨਾਂ ਦੇ ਪਿੰਡ ਨੂੰ ਸੜਕ ਜਾਂਦੀ ਆ। ਆਹ ਤੇ ਤਬਾਹੀ ਲੱਥ ਗਈ ਇਹਦੀ। ਅਰੇ ਤੁਹਾਡਾ ਭਲਾ ਹੋ ਜੇ ਤੁਹਾਡਾ। ਆਹ ਵੇਖੋ, ਗਰੀਬਾਂ ਦੀਆਂ ਸਬਜ਼ੀਆਂ ਵਾਲੀਆਂ ਦੁਕਾਨਾਂ, ਛੋਟੀਆਂ ਛੋਟੀਆਂ ਦੁਕਾਨਾਂ। ਆਹ ਵੀ ਸਮਾਨ ਵਿਚਾਰੇ ਸਾਰੇ ਕੱਢਣ ਡਏ ਆ, ਕਿਉਂਕਿ ਜਿੰਨਾ ਕੁ ਉਹਨਾਂ ਨੇ ਬਚਾ ਲੈਣਾ, ਓਨਾ ਬਚਾ ਲੈਣਾ।
ਉਹ ਦਰਿਆ ਬਣਿਆ, ਹੁਣੇ ਬਣਿਆ, ਪਹਿਲੇ ਨਹੀਂ ਸੀ ਦਰਿਆ।
ਇੱਕ ਉਹ ਦੇਖੋ ਜੀ, ਕਿਸਾਨਾਂ ਦੀ ਪੈਲੀ ਚੋਂ ਇਹ ਪਾਣੀ ਜਾ ਰਿਹਾ, ਇਹ ਵੀ ਦਰਿਆ ਬਣ ਰਿਹਾ ਜੀ। ਇਹ ਦੇਖੋ ਇੱਧਰ ਨੂੰ, ਉਹ ਸਾਹਮਣੇ ਜਾ ਰਿਹਾ।
ਇਹ ਸਾਰਾ ਝੋਨਾ।
ਉਹ ਸਾਹਮਣੇ ਪਾਣੀ
ਦਰਿਆ ਜਿਹੜਾ ਹੈਗਾ ਜੀ, ਉਹ ਪਰੇ ਸੀਗਾ ਜੀ।
ਉਹ ਵੱਡਾ ਦਰਿਆ ਪਰੇ।
ਪਹਾੜੀ ਦੇ ਨਾਲ ਨਾਲ।
ਹਾਂਜੀ, ਉੱਧਰ ਸੀਗਾ। ਹੁਣ ਇੱਕ ਇਹ ਪੈ ਗਿਆ ਜੀ, ਇੱਕ ਇਹ ਤਾਂ ਮੁੜ ਕੇ ਤੇ ਉਹ ਜਾ ਰਿਹਾ ਜੀ, ਉਹ ਕਿਸਾਨਾਂ ਦੀ ਪੈਲੀ ਚੋਂ ਜਾ ਰਿਹਾ।
ਇਹ ਸਾਰੀਆਂ ਮੋਟਰਾਂ
ਉਹ ਰੁੜ੍ਹ ਗਿਆ ਸਭ ਕੁਛ।
ਇਹ ਇਸ ਸਾਲ ਹੋਇਆ। ਇਸ ਸਾਲ ਜਿਹੜਾ ਇਹ ਹੋਇਆ, ਹਾਂਜੀ। ਇਹਦਾ ਜਿਹੜਾ ਮੇਨ ਕਾਰਨ ਇਹ ਆ ਵੀ ਜਿਹੜਾ ਪਾਣੀ ਹੈ, ਇਹਨਾਂ ਨੇ ਲੈਵਲ ਇਹਦਾ ਵਧਾਇਆ, ਜਦੋਂ ਕਿ ਸ਼ਾਹਪੁਰ ਕੰਢੀ, ਇਹ ਪਾਣੀ ਜਿਹੜਾ ਸ਼ਾਹਪੁਰ ਕੰਢੀ ਦਾ ਆ, ਹਾਂਜੀ।
ਲੈਵਲ ਵਧਾਇਆ ਇਹਦਾ।
ਇਹ ਪਾਣੀ ਸ਼ਾਹਪੁਰ ਕੰਢੀ ਦੇ ਵਿੱਚ ਅਜੇ ਜਦੋਂ ਕਿ ਇੱਥੇ ਬਿਜਲੀ ਦੀ ਤੇ ਮਤਲਬ ਕਿ ਜਿਹੜੀ ਆ ਉਹ ਸ਼ੁਰੂਆਤ ਨਹੀਂ ਹੋਈ, ਬਿਜਲੀ ਬਣਨੀ ਅਜੇ ਸ਼ੁਰੂਆਤ ਨਹੀਂ ਹੋਈ, ਅਜੇ ਉਹ ਪ੍ਰੋਜੈਕਟ ਜਿਹੜਾ ਚਾਲੂ ਨਹੀਂ ਹੋਇਆ, ਤੇ ਇਹ ਜਿਹੜਾ ਪਾਣੀ ਸ਼ਾਹਪੁਰ ਕੰਢੀ ਦੀ ਡੈਮ ਦੇ ਵਿੱਚ ਜਿਹੜਾ ਰੋਕਿਆ ਜਾ ਰਿਹਾ, ਇਹ ਇੰਨਾ ਪਾਣੀ ਰੋਕਣ ਦੀ ਲੋੜ ਨਹੀਂ ਸੀ, ਇਹ ਪਾਣੀ ਨਾਲ ਦੀ ਨਾਲ ਕੱਢਣ ਦੀ ਜ਼ਰੂਰਤ ਸੀ। ਜੇਕਰ ਇਹ ਨਾਲ ਦੀ ਨਾਲ ਪਾਣੀ ਕੱਢੀ ਜਾਂਦੇ ਤੇ ਆਹ ਜਿਹੜੀ ਜ਼ਮੀਨ ਬਰਬਾਦ ਹੋਈ ਆ, ਇਹ ਕਦੇ ਵੀ ਨਾ ਹੁੰਦੀ। ਸੋ ਇੱਥੇ ਹੁਣ ਇਹ ਜਿਹੜੀ ਨਲਾਇਕੀ ਆ, ਜਿਹੜੀ ਮੌਜੂਦਾ ਪੰਜਾਬ ਸਰਕਾਰ ਆ ਇਹਨਾਂ ਦੀ, ਤੇ ਪੰਜਾਬ ਸਰਕਾਰ ਦੇ ਜਿਹੜੇ ਖਾਸ ਕਰਕੇ ਸਕੱਤਰ ਨੇ ਜਿਹੜੇ ਜਲ ਸਰੋਤ ਤੇ ਡਰੇਨ ਵਿਭਾਗ ਦੇ ਸਕੱਤਰ ਜਿਹੜੇ ਨੇ ਸ੍ਰੀ ਕ੍ਰਿਸ਼ਨ ਕੁਮਾਰ ਜੀ ਨੇ, ਤੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਸੀ, ਜਿਵੇਂ ਜਿਵੇਂ ਪਾਣੀ ਵਧ ਰਿਹਾ ਸੀ ਤੇ ਪਾਣੀ ਦਾ ਜਿਹੜਾ ਲੈਵਲ ਸੀ ਓਨਾ ਰੱਖਣ ਦੀ ਲੋੜ ਸੀ, ਜਿਹੜਾ ਕਿ ਜਿਹਦੇ ਨਾਲ ਪਿੱਛੇ ਖਤਰਾ ਨਾ ਹੁੰਦਾ। ਲੇਕਿਨ ਪਾਣੀ ਜਦੋਂ ਵਧ ਗਿਆ ਤੇ ਉਸ ਤੋਂ ਬਾਅਦ ਇੱਕਦਮ ਪਾਣੀ ਜਿਹੜਾ ਉਹ ਛੱਡਿਆ ਗਿਆ ਤੇ ਉਹ ਛੱਡਣ ਦੇ ਕਾਰਨ ਆਹ ਜਿਹੜੀ ਜ਼ਮੀਨ ਹੈ, ਕਿਸਾਨਾਂ ਦੀ ਜ਼ਮੀਨ ਹੈ, ਇਹ ਜ਼ਮੀਨਾਂ ਮਾਲਕੀ ਨੇ ਜੀ?
ਮਾਲਕੀ।
ਇਹ ਮਾਲਕੀ ਜ਼ਮੀਨਾਂ ਨੇ। ਇਹ ਨਾ ਕਿਤੇ ਕਿਹਾ ਜਾਵੇ ਵੀ ਇਹ ਦਰਿਆ ਦੀਆਂ ਜ਼ਮੀਨਾਂ ਨੇ। ਦਰਿਆ ਉਹ ਪਰਲੇ ਪਾਸੇ ਜਿਹੜਾ ਸੀ, ਪਹਾੜੀ ਵਾਲੇ ਪਾਸੇ, ਉਧਰ ਚੱਲਦਾ ਸੀ, ਲੇਕਿਨ ਜ਼ਿਆਦਾ ਪਾਣੀ ਛੱਡਣ ਦੇ ਕਾਰਨ ਉਹ ਮੋਟਰ ਹੈ ਇੱਧਰ ਆ, ਉਹ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਮੋਟਰ ਜਿਹੜੀ ਆ ਉਹ ਵਿਖਾਈ ਜਾਵੇ। ਇੱਧਰ ਮੇਰੇ ਕੋਲ ਆਓ, ਇੱਥੇ ਇੱਧਰ ਆ ਕੇ ਉਹ ਜਿੱਥੇ ਉਹ ਦਰਿਆ ਦੇ ਕੰਢੇ ਤੇ ਸਾਰੀ ਜਿਹੜਾ ਹੁਣ ਦਰਿਆ ਦੀਂਹਦਾ।
ਹਾਂਜੀ, ਇਹ ਸਾਰੀ
ਇਹ ਪਹਿਲਾਂ ਦਰਿਆ ਨਹੀਂ ਸੀ। ਉਹ ਸਾਹਮਣੇ ਉਹ ਚਿੱਟੇ ਕਮਰੇ ਵਾਲੀ ਤੇ ਉਹ ਬਿਜਲੀ ਦਾ ਖੰਭਾ ਵੀ ਲੱਗਾ। ਇਹ ਮੋਟਰ ਹੈ ਤੇ ਸਾਰੀ ਇੱਥੇ ਕਿਸਾਨਾਂ ਦੇ ਦੱਸਣ ਦੇ ਮੁਤਾਬਕ ਇੱਥੇ ਇਹ ਸਾਰੀ ਜ਼ਮੀਨ ਵਗਦੀ ਸੀ ਔਰ ਝੋਨਾ ਇੱਥੇ ਲੱਗਿਆ ਸੀ। ਹੁਣ ਤੁਸੀਂ ਵੇਖੋ ਕਿ ਇਹ ਜਿਹੜਾ ਦਰਿਆ, ਇੱਕ ਦਰਿਆ ਦੇ ਇੱਥੇ ਤਿੰਨ ਵਹਿਣ ਬਣ ਗਏ ਨੇ ਤੇ ਉਹ ਅੱਗੇ ਜਾ ਕੇ ਤੇ ਸਾਰਾ ਹੀ ਇੱਕ ਦਰਿਆ ਹੀ ਬਣ ਗਿਆ। ਔਰ ਉਹ ਸਾਰੀਆਂ ਜਿਹੜੀਆਂ, ਜਿਹੜਾ ਪਾਣੀ ਜਿਹੜਾ ਪਹਿਲਾਂ ਪਹਾੜੀ ਦੇ ਨਾਲ ਪਰਲੇ ਪਾਸੇ ਚੱਲਦਾ ਸੀ ਤੇ ਇੱਧਰ ਨਹੀਂ ਸੀ। ਇੱਧਰ ਜ਼ਿਮੀਂਦਾਰਾਂ ਨੇ ਆਹ ਮੋਟਰਾਂ ਲੱਗੀਆਂ ਹੋਈਆਂ ਨੇ, ਉਹ ਮੋਟਰ ਲੱਗੀ ਹੈ, ਇਸੇ ਤਰ੍ਹਾਂ ਉਹ ਅੱਗੇ ਮੋਟਰਾਂ ਲੱਗੀਆਂ ਨੇ, ਐਵੇਂ ਅੱਗੇ ਮੋਟਰਾਂ ਲੱਗੀਆਂ ਨੇ। ਔਰ ਇੱਥੇ ਇਹ ਜਿਹੜਾ ਪਾਣੀ ਆ, ਇਹਨਾਂ ਨੇ ਨਲਾਇਕੀ ਦੇ ਕਾਰਨ, ਜਿਹੜੀ ਮੈਂ ਫਿਰ ਬੇਨਤੀ ਕਰਾਂ ਕਿ ਜਿਸ ਤਰ੍ਹਾਂ ਰਣਜੀਤ ਸਾਗਰ ਜਿਹੜਾ ਹੈ, ਉਹ 'ਚ ਪਾਣੀ ਜਮ੍ਹਾਂ ਕੀਤਾ ਜਾਂਦਾ, ਉਹ 'ਚੋਂ ਪਾਣੀ ਇੱਧਰ ਸ਼ਾਹਪੁਰ ਕੰਡੀ ਵਾਲੇ ਪਾਸੇ ਛੱਡਦੇ ਨੇ ਤੇ ਸ਼ਾਹਪੁਰ ਕੰਡੀ 'ਚ ਪਾਣੀ ਅਜੇ ਜਿਹੜਾ ਹੈ ਉਹ ਜ਼ਰੂਰਤ ਤੋਂ ਜ਼ਿਆਦਾ ਇੱਥੇ ਜਮ੍ਹਾਂ ਕੀਤਾ ਗਿਆ, ਜਦੋਂ ਕਿ ਇੱਥੇ ਸ਼ਾਹਪੁਰ ਕੰਡੀ ਦੇ ਵਿੱਚ ਅਜੇ ਬਿਜਲੀ ਦਾ ਜਿਹੜਾ ਪ੍ਰੋਜੈਕਟ ਹੈ ਉਹ ਚਾਲੂ ਨਹੀਂ ਹੋਇਆ, ਜਿਹਦੇ ਨਾਲ ਬਿਜਲੀ ਪੈਦਾ ਹੋਣੀ ਆ। ਇਸ ਕਰਕੇ ਇੱਥੇ ਪਾਣੀ ਜ਼ਿਆਦਾ ਇਕੱਠਾ ਕਰਨ ਦੀ ਜ਼ਰੂਰਤ ਨਹੀਂ ਸੀ। ਲੇਕਿਨ ਇਹ ਕ੍ਰਿਸ਼ਨ ਕੁਮਾਰ ਵਰਗੇ ਜਿਹੜੇ ਸਕੱਤਰ ਨੇ ਜਾਂ ਥੱਲੇ ਚੀਫ ਨੇ ਜਾਂ ਜਿਹੜੇ ਥੱਲੇ ਹੋਰ ਨੇ, ਇਹਨਾਂ ਲੋਕਾਂ ਦੀ ਨਲਾਇਕੀ ਦੇ ਕਾਰਨ ਇਹਨਾਂ ਨੇ ਜਿਹੜਾ ਸੀ ਉਹ ਪਾਣੀ ਇੱਥੇ ਇਕੱਠਾ ਕੀਤਾ ਤੇ ਉਹ ਪਾਣੀ ਇਕੱਠਾ ਕਰਕੇ ਇੱਕਦਮ ਛੱਡਿਆ, ਜਿਹਦੇ ਛੱਡਣ ਦੇ ਨਾਲ ਇੱਥੇ ਜ਼ਿਮੀਂਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਨਰਿੰਦਰ ਸਿੰਘ ਤੇ ਹੋਰ ਜਿਹੜੇ ਜਿਹੜੇ ਕਿਸਾਨ ਨੇ, ਉਹ ਸਾਰੇ ਇੱਥੇ ਦੱਸਣ ਵੀ ਕਿੰਨੀਆਂ ਕਿਤਨੀਆਂ ਹੋਈਆਂ ਨੇ। ਚਲੋ ਅੱਗੇ।
ਵੀਡੀਓ ਮਾੜੀ ਜਿਹੀ ਹੋਰ ਕਰ ਲਈ, ਕਿਉਂਕਿ ਛੋਟੀ ਕਰਾਂਗੇ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਮੇਨ ਮਾਧੋਪੁਰ ਜੋ ਹੈੱਡ ਹੈ, ਉੱਥੇ ਖਲੋਤੇ ਆ। ਮੇਨ ਹੈੱਡ, ਮਾਧੋਪੁਰ ਦਾ ਜੋ ਮੇਨ ਹੈੱਡ ਹੈ, ਇਹ ਇੱਥੋਂ ਨਹਿਰੋਂ ਨਿਕਲਦਾ ਅਪਰ ਭਾਰੀ ਦੁਆਬ ਜਿਹੜੀ ਕੈਨਾਲ ਹੈ, ਨਹਿਰ, ਭਾਵ ਅਪਰ ਭਾਰੀ ਦੁਆਬ ਨਹਿਰ, ਜਿਹੜੀ ਨਹਿਰ ਹੈ, ਇਹ ਇੱਥੇ ਉਹਦਾ ਮੇਨ ਹੈੱਡ ਹੈ। ਆਹ ਉੱਧਰੋਂ ਜਾਂਦੀਆਂ ਨੇ। ਔਰ ਜਿਹੜਾ ਇਹ ਫਲੱਡ ਆਇਆ ਹੁਣ, ਆਹ 2-3 ਦਿਨ ਪਹਿਲਾਂ ਜਿਹੜਾ ਪਾਣੀ ਆਇਆ ਹੈ, ਇਹ ਪਾਣੀ ਦਾ ਇੱਥੇ ਜਿਹੜਾ ਪਾਣੀ ਆ, ਇੱਥੋਂ ਉੱਪਰੋਂ ਪਾਣੀ ਵਗ ਕੇ ਗਿਆ। ਆਹ ਇੱਧਰ ਜਰਾ ਵਿਖਾ ਦਿਓ ਵੀ ਇਸ ਪਾਸੇ ਆਹ ਜਿਹੜਾ ਪਾਣੀ ਆ, ਆਹ ਸਾਰਾ ਉੱਤੋਂ ਦੀ ਵਗਿਆ ਪਾਣੀ। ਹੁਣ ਤੁਸੀਂ ਵੇਖੋਗੇ ਇਸ ਟਾਈਮ ਤੇ 10 ਫੁੱਟ ਪਾਣੀ ਜਿਹੜਾ ਉਹ ਨੀਵਾਂ ਚੱਲ ਰਿਹਾ, ਜਿਹੜਾ ਅੱਗੇ ਬਰਬਾਦੀ ਕਰ ਰਿਹਾ। ਤੇ ਜਦੋਂ 10 ਫੁੱਟ ਉੱਚਾ ਪਾਣੀ ਹੋਰ ਹੋਵੇਗਾ ਤੇ ਫਿਰ ਉਹ ਕਿੰਨਾ ਹੋਵੇਗਾ? ਔਰ ਇੱਥੋਂ ਹੀ ਇਹ ਜਿਹੜਾ ਇਹ ਪਿੱਛੇ ਰਣਜੀਤ ਸਾਗਰ ਡੈਮ ਜਿਹੜਾ, ਉਹਦੇ ਪਿੱਛੇ ਮੇਨ ਗੇਟ ਨੇ ਜਿਹੜਾ ਪਾਣੀ ਸਟਾਕ ਕੀਤਾ ਹੋਇਆ, ਉੱਥੋਂ ਜਿੰਨਾ ਪਾਣੀ ਉਹਨਾਂ ਨੇ ਰੱਖਣਾ ਹੁੰਦਾ, ਜਦੋਂ ਪਾਣੀ ਉਹਨਾਂ ਦੇ ਕੋਲੇ ਵਾਧੂ ਫਾਲਤੂ ਪਾਣੀ ਹੁੰਦਾ ਹੈ, ਉਹ ਪਾਣੀ ਉੱਥੋਂ ਛੱਡ ਦਿੰਦੇ ਨੇ ਤੇ ਦੱਸ ਦਿੰਦੇ ਆ ਕਿ ਇੰਨਾ ਪਾਣੀ ਅਸੀਂ ਛੱਡ ਰਹੇ ਹਾਂ। ਫਿਰ ਉਸ ਤੋਂ ਬਾਅਦ ਇਸ ਮਾਧੋਪੁਰ ਹੈੱਡ ਤੋਂ ਜਿਹੜਾ ਇੱਥੇ ਵੰਡ ਕੇ ਪਾਣੀ ਦਿੱਤਾ ਜਾਂਦਾ ਕਿ ਕਿਹੜੀ ਨਹਿਰ 'ਚ ਕਿੰਨਾ ਪਾਣੀ ਦੇਣਾ ਹੈ, ਰਾਵੀ 'ਚ ਕਿੰਨਾ ਪਾਣੀ ਛੱਡਣਾ ਹੈ, ਇਹ ਸਾਰਾ ਇੱਥੋਂ ਵੀ ਕੀਤਾ ਜਾਂਦਾ। ਲੇਕਿਨ ਅਫਸੋਸ ਇਸ ਗੱਲ ਦਾ ਕਿ ਇਹ ਜਿਹੜੇ ਗੇਟ ਮਾਧੋਪੁਰ ਹੈੱਡ ਤੋਂ ਟੁੱਟੇ ਨੇ, ਉਹ ਸਾਹਮਣੇ ਥੋੜ੍ਹਾ ਜਿਹਾ ਇਸ ਤੋਂ ਅੱਗੇ ਜਿਹੜੇ ਨੇ ਉਹ ਗੇਟ ਟੁੱਟੇ ਨੇ, ਉਹ ਹਨੇਰਾ, ਅਸੀਂ ਵਿਖਾ ਨਹੀਂ ਸਕਦੇ, ਲੇਕਿਨ ਵੀਡੀਓ ਆਈ ਹੈ ਸਾਡੇ ਕੋਲੇ, ਉਹ ਤੁਹਾਨੂੰ ਅਸੀਂ ਵਿਖਾ ਦਿਆਂਗੇ, ਪਾ ਦਿਆਂਗੇ। ਲੇਕਿਨ ਇਹ ਜਿਹੜੇ ਗੇਟ ਟੁੱਟੇ ਨੇ, ਕਿਉਂ ਟੁੱਟੇ ਨੇ? ਇਹ ਐਮਰਜੈਂਸੀ ਗੇਟ ਜਿਹੜੇ ਸੀ, ਉਹ ਟੁੱਟੇ ਨੇ। ਹੁਣ ਇੱਥੇ ਇੱਕ ਵਿਚਾਰਨਾ ਪਵੇਗਾ, ਵਿਚਾਰਨਾ ਇਹ ਪਵੇਗਾ ਕਿ ਜਿਹੜੇ ਮੇਨ ਹੈੱਡ ਦੇ ਉੱਤੋਂ ਜਿਹੜੇ ਗੇਟ ਟੁੱਟ ਗਏ, ਇੱਥੇ ਜਿਹੜੇ ਪ੍ਰਬੰਧਕ ਨੇ, ਜਿਹੜੇ ਚੀਫ ਨੇ, ਐਸਈ ਐਕਸੀਅਨ ਨੇ, ਐਸਈ ਆ, ਚੀਫ ਆ, ਉਹ ਕਿਸ ਮਰਜ਼ ਦੀ ਦਵਾ ਨੇ ਬਈ? ਉਹਨਾਂ ਕੋਲੇ ਏਸੀ ਗੱਡੀਆਂ, ਏਸੀ ਕੋਠੀਆਂ, ਅੱਗੇ ਪਿੱਛੇ ਉਹਨਾਂ ਕੋਲ ਬੰਦੇ ਤੇ ਤਨਖਾਹਾਂ ਲੈਂਦੇ ਨੇ ਇਹ ਕੰਟਰੋਲ ਕਰਨ ਦਾ। ਲੇਕਿਨ ਉਹ ਕਿੰਨੇ ਕੁ ਲਾਇਕ ਨੇ, ਇਹਦੇ ਬਾਰੇ ਮੈਂ ਨਹੀਂ ਕਹਾਂਗਾ। ਇਹ ਜਿਹੜੇ ਸੱਜਣ ਵੀਡੀਓ ਵੇਖ ਰਹੇ ਨੇ, ਉਹ ਆਪੇ ਫੈਸਲਾ ਕਰਨ, ਕਿਉਂਕਿ ਜਿਹੜੇ ਇਹ ਗੇਟ ਨੇ, ਆਹ ਜਿਹੜੀ ਉੱਤੇ ਮਸ਼ੀਨ ਹੈ, ਆਹ ਜਿਹੜੀ ਉੱਤੇ ਮਸ਼ੀਨ ਹੈ, ਵਿਖਾ ਦਿਓ, ਉਹ ਜਿੱਥੋਂ ਗੇਟ ਟੁੱਟੇ ਨੇ, ਇਹ ਸਾਰੀ ਮਸ਼ੀਨ ਵੀ ਰੁੜ੍ਹ ਗਈ ਹੈ। ਸਿਰਫ ਜਿਹੜੇ ਅੰਗਰੇਜ਼ਾਂ ਦੇ ਬਣੇ ਹੋਏ ਜਿਹੜੇ ਪਿੱਲਰ ਨੇ, ਉਹ ਖਲੋਤੇ ਨੇ, ਲੇਕਿਨ ਜਿਹੜੇ ਗੇਟ ਸੀ, ਉਹ
ਆਹ ਸਾਰਾ ਪਾਣੀ ਆ ਵੇਖੋ, ਇਹਦੇ ਉੱਪਰ ਤੇ ਪਾਣੀ ਲੰਘਿਆ।
ਉਹ ਗੇਟ ਖੋਲ੍ਹਣ ਵਾਸਤੇ ਇਹਨਾਂ ਨੇ ਜਿਹੜੇ ਐਕਸਪਰਟ ਸੀ, ਉਹਨਾਂ ਨੂੰ ਲਿਆਂਦਾ, ਜਿਨ੍ਹਾਂ ਵਿੱਚੋਂ ਇੱਕ ਆਦਮੀ ਦੀ ਮੌਤ ਹੋ ਗਈ ਤੇ ਬਾਕੀਆਂ ਨੂੰ ਹੈਲੀਕਾਪਟਰ ਰਾਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੋਂ ਜਿਹੜਾ ਸੀ ਉਹ ਕੱਢਿਆ।
ਸੋ ਇਹ ਜਿਹੜਾ ਪਾਣੀ ਦਾ ਜਿਹੜਾ ਐਤਕੀਂ ਇਹ ਕੁਦਰਤੀ ਫਲੱਡ ਜੇ ਨਹੀਂ ਕਿਹਾ ਜਾਵੇਗਾ, ਇਹ ਜਾਣ ਬੁੱਝ ਕੇ ਪਹਿਲਾਂ ਪਾਣੀ ਪਿੱਛੇ ਰਣਜੀਤ ਸਾਗਰ ਦੇ ਵਿੱਚ ਜ਼ਿਆਦਾ ਸਟਾਕ ਕੀਤਾ ਗਿਆ, ਫਿਰ ਦੱਸਿਆ ਨਹੀਂ ਗਿਆ, ਇੱਕਦਮ ਪਾਣੀ ਜਿਹੜਾ ਉਹ ਛੱਡ ਦਿੱਤਾ। ਅਸਲ ਪਿੱਛੇ ਕੇਂਦਰ ਸਰਕਾਰ ਦੀ ਇੱਕ ਚਾਲ ਹੈ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ, ਇਹਨਾਂ ਨੂੰ ਅਸੀਂ ਜਿਹੜਾ ਹੈ ਉਹ ਘਸਿਆਰੇ ਕਿਵੇਂ ਬਣਾਉਣਾ, ਖਤਮ ਕਿਵੇਂ ਕਰਨਾ। ਉਹ ਸੋਚਦੇ ਆ ਕਿ ਅਸੀਂ ਜਿਹੜਾ ਸੀ ਬਲੂ ਸਟਾਰ ਕਰਕੇ ਵੇਖ ਲਿਆ, ਪੰਜਾਬ ਤੇ ਕੋਈ ਅਸਰ ਨਹੀਂ ਆਇਆ। ਉਸ ਤੋਂ ਬਾਅਦ ਨੌਜਵਾਨ ਉੱਠ ਖਲੋਤੇ, ਉਹਨਾਂ ਨੇ ਆਪਣੇ ਜਿਹੜੇ ਸੀ ਅੱਜ ਜਿਹੜੇ ਸਾਡੇ ਕੌਮੀ ਯੋਧੇ, ਜਿਹੜਾ ਕੌਮੀ ਇਨਸਾਫ ਮੋਰਚਾ ਚੱਲਿਆ, ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਵੀ ਇਸੇ ਕਾਰਨ ਹੀ ਨੇ। ਉਸ ਤੋਂ ਬਾਅਦ ਲੰਬਾ ਸਮਾਂ ਇਹਨਾਂ ਨੇ ਗੋਲੀਆਂ ਨਾਲ ਉਡਾਏ, ਫਾਂਸੀਆਂ ਤੇ ਚੜ੍ਹਾਏ, ਨਸ਼ਿਆਂ 'ਚ ਬੜਾ ਕੀਤੇ, ਬਾਹਰ ਵੀ ਜਾ ਰਹੇ ਨੇ। ਤੇ ਉਹਨਾਂ ਨੂੰ ਇਹ ਆ ਕਿ ਹੁਣ ਵੀ ਆਹ ਜਿਹੜੀ 25 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਲੀ ਜੰਤਰ ਮੰਤਰ ਤੇ ਰੈਲੀ ਕੀਤੀ ਗਈ ਆ, ਉਹ ਸੋਚਦੇ ਆ ਕਿ ਜਦੋਂ ਅਸੀਂ ਖਨੌਰੀ ਬਾਰਡਰ ਦੇ ਉੱਤੇ, ਜਦੋਂ 19 ਮਾਰਚ ਨੂੰ ਇਸ ਮੋਰਚੇ ਨੂੰ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ, ਉੱਥੇ ਜਦੋਂ ਇਹਨਾਂ ਨੂੰ ਖਿੰਡਾਇਆ, ਇਹਨਾਂ ਦੇ ਨਾਲ ਬਹੁਤ ਕੁਝ ਕੀਤਾ, ਜੇਲ੍ਹਾਂ 'ਚ ਘੱਲੇ, ਤੇ ਫੇਰ ਨਹੀਂ ਖੁਲਾਉਂਦੇ। ਇਹਨਾਂ ਨੂੰ ਕਿਸ ਤਰ੍ਹਾਂ ਖਤਮ ਕਰਨਾ ਹੈ? ਇਹ ਪਾਣੀ ਇੱਕ ਕੇਂਦਰ ਸਰਕਾਰ ਦੀ ਸਾਜ਼ਿਸ਼ ਦੇ ਤਹਿਤ ਇੱਥੋਂ ਪਾਣੀ ਜਦੋਂ ਛੱਡਣਾ ਸੀ, ਪਹਿਲਾਂ ਜਦੋਂ ਪਾਣੀ ਓਵਰਫਲੋ ਹੋ ਰਿਹਾ ਸੀ ਤੇ ਉਦੋਂ ਚੇਅਰਮੈਨ ਨੇ ਇਜਾਜ਼ਤ ਨਹੀਂ ਦਿੱਤੀ ਗੇਟ ਖੋਲ੍ਹਣ ਦੀ। ਜਦੋਂ ਉਹਨਾਂ ਦੀ ਮਤਲਬ ਕਿ ਮਜਬੂਰੀ ਹੋ ਗਈ, ਉਸ ਤੋਂ ਬਾਅਦ ਪਾਣੀ ਛੱਡਿਆ ਤੇ ਇੱਕਦਮ ਛੱਡਤਾ। ਫਿਰ ਗੇਟ ਸੀ ਜਿਹੜੇ ਉਹ ਐਮਰਜੈਂਸੀ ਗੇਟ ਨਾ ਖੁੱਲ੍ਹੇ ਤੇ ਅੱਜ ਉਹ ਜਿਹੜੇ ਗੇਟ ਨੇ ਉਹ ਗੇਟ ਹੀ ਰੁੜ੍ਹ ਗਏ ਨੇ। ਹੁਣ ਗੇਟ ਖੁੱਲ੍ਹੇ ਕਿਉਂ ਨਹੀਂ ਗਏ? ਜਿਹੜੇ ਇੱਥੇ ਚੀਫ ਇੰਜੀਨੀਅਰ ਨੇ, ਜਿਹੜੇ ਇੱਥੇ ਉੱਤੇ ਬੈਠੇ ਨੇ, ਸਕੱਤਰ ਸਾਹਿਬ ਬੈਠੇ ਨੇ, ਕ੍ਰਿਸ਼ਨ ਕੁਮਾਰ ਜੀ ਬੜੇ ਮਾਹਿਰ ਨੇ, ਉਹ ਇੱਥੇ ਪਤਾ ਲੱਗਾ ਵੀ ਆ ਕੇ ਵੀ ਗਏ ਨੇ। ਤੇ ਮੈਂ ਇਹਨਾਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਕਾਰਵਾਈ ਹੋਈ ਹੈ, ਜਿਹੜੇ ਗੇਟ ਟੁੱਟੇ ਨੇ, ਕਿਉਂ ਟੁੱਟੇ ਨੇ, ਇਹਨਾਂ ਦਾ ਅਸਲ ਦੋਸ਼ੀ ਕੌਣ ਆ, ਇਹ ਪਾਣੀ ਜਿਹੜਾ ਕਿਉਂ ਆ? ਇਹਦੇ ਵਿੱਚ ਮੈਂ ਕਹਾਂਗਾ ਕਿ ਇਹ ਇੱਕ ਉੱਚ ਪੱਧਰੀ ਜਾਂਚ ਦਾ ਜਿਹੜਾ ਉਹ ਵਿਸ਼ਾ ਹੋਣੀ ਚਾਹੀਦੀ ਆ। ਤੇ ਇਹ ਜਿਹੜਾ ਮਸਲਾ, ਇਹ ਮੈਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਵਿੱਚ ਵੀ ਜਿਹੜਾ ਉਹ ਰੱਖਾਂਗਾ ਤੇ ਆਪਣੀ ਵੱਲੋਂ ਅਸੀਂ ਇੱਕ ਕਮੇਟੀ ਵੀ ਬਣਾਵਾਂਗੇ ਜਿਹੜੀ ਸਾਰੀ ਪੜਤਾਲ ਕਰੇਗੀ ਕਿ ਇਹ ਪਾਣੀ ਜਿਹੜਾ ਫਲੱਡ ਐਤਕੀਂ ਆਇਆ ਤੇ ਕਿਉਂ ਆਇਆ, ਇਹਦੇ ਪਿੱਛੇ ਕੌਣ ਹੈ। ਇਹਦੇ ਨਾਲ ਨਾਲ ਜਿਹੜਾ ਬਿਆਸ ਦਰਿਆ ਦੇ ਵਿੱਚ ਵੀ ਜਿਹੜਾ ਉਧਰ ਹੁਣ ਅੱਠ ਜ਼ਿਲ੍ਹੇ ਨੇ ਪੰਜਾਬ ਦੇ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਚੋਂ ਤਿੰਨ ਜ਼ਿਲ੍ਹੇ ਤੇ ਉਹ ਨੇ ਜਿਹੜੇ ਡੇਰਾ ਰਾਧਾ ਸੁਆਮੀ ਨੇ ਜਿਹੜੇ ਨੇ ਉਹ ਫਲੱਡ ਦੇ ਨਾਲ ਬਰਬਾਦ ਕੀਤੇ ਨੇ, ਜ਼ਮੀਨਾਂ ਬਰਬਾਦ ਕੀਤੀਆਂ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਐਤਕੀਂ ਜਿਹੜੀ ਕੁਦਰਤੀ ਆਫਤ ਨਹੀਂ ਗੀ, ਠੀਕ ਆ, ਕੁਦਰਤੀ ਬਾਰਿਸ਼ਾਂ ਜ਼ਰੂਰ ਹੋਈਆਂ, ਪਾਣੀ ਆਇਆ, ਪਾਣੀ ਵਧਿਆ, ਪਰ ਉਹ ਪਾਣੀ ਦਾ ਪਹਿਲਾਂ ਸਮੇਂ-ਸਮੇਂ ਨਿਕਾਸ ਕਰਨਾ ਸੀ। ਉਹ ਸਹੀ ਟਾਈਮ ਤੇ ਨਿਕਾਸ ਨਾ ਕਰਨ ਕਰਕੇ ਇਕੱਠਾ ਪਾਣੀ ਇੱਕਦਮ ਛੱਡਿਆ, ਜਿਹਦੇ ਛੱਡਣ ਦੇ ਕਾਰਨ ਉਹ ਨਹਿਰਾਂ ਦੇ ਜਿਹੜੇ ਸੀ, ਉਹ ਵੀ ਗੇਟ ਜਿਹੜੇ ਸੀ, ਉਹ ਵੀ ਟੁੱਟ ਗਏ ਤੇ ਮੇਨ ਗੇਟ ਇੱਥੋਂ ਇਹ ਵੀ ਟੁੱਟ ਗਿਆ। ਸੋ ਅਸਲ ਦੋਸ਼ੀ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਜਿਹੜੇ ਸਿੰਚਾਈ ਵਿਭਾਗ ਦੇ ਆਲਾ ਅਫਸਰ ਨੇ, ਉਹ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਵੀ ਕਰਨ ਵਾਸਤੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਕਮਰਾ ਜਿਹੜਾ ਵਾ, ਵੇਖੋ, ਇਹਨਾਂ ਦਾ ਦਫ਼ਤਰ ਹੈ ਜਿਹੜਾ, ਉਹ ਗਾਰ ਨਾਲ ਭਰਿਆ ਪਿਆ।
ਇਹ ਦਫ਼ਤਰ ਜਿਹੜਾ ਗਾਰ ਨਾਲ ਇਸ ਕਰਕੇ ਭਰਿਆ ਹੈ, ਇਹ ਸਾਬਤ ਹੁੰਦਾ ਹੈ ਕਿ ਇਹ ਦਫ਼ਤਰ ਸੁੰਜੇ।
ਬਿਲਕੁਲ।
ਇੱਥੇ ਸੁੰਜੇ ਦਫ਼ਤਰ ਨੇ। ਜੇ ਇੱਥੇ ਦਫ਼ਤਰਾਂ ਦੇ ਵਿੱਚ ਕੋਈ ਮੁਲਾਜ਼ਮ ਹੁੰਦੇ ਤੇ ਇਹ ਸਫਾਈ ਕਰਦੇ। ਆਹ ਦੇਖੋ ਵੀ ਇੱਥੇ ਕੋਈ ਨਹੀਂ। ਜੱਜ ਸਾਹਿਬ, ਆਹ ਅੱਗੇ ਲਿਆਓ ਨਾ।
ਧਿਆਨ ਨਾਲ, ਤਿਲਕ ਜੋਗੇ। ਉਹ ਤਿਲਕ ਜੋਗੇ, ਤਿਲਕ ਜੋਗੇ।
ਤਿਲਕ ਨਾ ਜਾਇਓ।
ਤਿਲਕ ਜਾਣਾ ਤੁਸੀਂ।
ਆਹ ਸਾਰੀ ਗਾਰ ਹੀ ਗਾਰ ਹੈ, ਆਹ ਸਾਰੀ ਗਾਰ ਹੀ ਗਾਰ ਹੈ। ਇੱਥੇ ਦਫ਼ਤਰਾਂ ਦੀ ਕੋਈ ਸਫਾਈ ਨਹੀਂ ਹੈ। ਇਹਦਾ ਮਤਲਬ ਹੈ ਇਹ ਸੁੰਜੇ ਦਫ਼ਤਰ, ਜਿਹੜੀ ਗੱਲ ਮੈਂ ਪਹਿਲਾਂ ਕਹਿ ਚੁੱਕਾ ਕਿ ਇੱਥੇ ਕੋਈ ਦਫ਼ਤਰ ਦੇ ਵਿੱਚ
ਸਾਨੂੰ ਯਾਦ ਕਰ ਲਿਆ ਕਰੋ। ਅਸੀਂ ਨਿਮਾਣੇ ਜਿਹੇ ਦਾਸ ਆਂ ਤੁਹਾਡੇ, ਠੀਕ ਹੈ ਨਾ?
ਤੁਹਾਡਾ ਨੰਬਰ ਇਹੋ ਲਗਾਤਾਰ ਚੱਲਦਾ?
ਭਾਜੀ, ਇਹੀ ਚੱਲਦਾ ਜੀ, ਮੇਰਾ ਪੱਕਾ ਨੰਬਰ ਹੈ।
ਬਸ ਠੀਕ ਹੈ।
ਠੋਕ ਵਜਾ ਕੇ ਗੱਲ ਕਰੀਦੀ ਜਿਹੜੀ ਕਰਨੀ।
ਨਹੀਂ, ਅੱਛਾ, ਚਲੋ।
ਇਹ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਣੀ ਨੇ ਕਿੰਨੀ ਵੱਡੀ ਮਾਰ ਕੀਤੀ ਆ ਤੇ ਜਿਹੜਾ ਪ੍ਰਬੰਧ ਹੈ ਉਹ ਕਿਸ ਤਰ੍ਹਾਂ ਦਾ। ਆਹ ਵੇਖੋ ਕਿ ਆਹ ਜਿਹੜੀ ਝੌਂਪੜੀ ਆ, ਇਹ ਵੀ ਜਿਹੜੀ ਆ ਪਾਣੀ ਨੇ ਰੋਕੀ ਆ। ਔਰ ਆਹ ਜਿਹੜੇ ਦਫ਼ਤਰ ਨੇ, ਇੱਧਰ ਧਿਆਨ ਦਿਓ, ਮੈਂ ਕੈਮਰੇ ਨੂੰ ਇੱਧਰ ਧਿਆਨ ਦਿਓ। ਇਹਨਾਂ ਦਫ਼ਤਰਾਂ ਦੇ ਵਿੱਚ ਵੀ ਜਿਹੜਾ 5-5, 6-6 ਫੁੱਟ ਪਾਣੀ ਚੜ੍ਹ ਗਿਆ। ਔਰ ਸਭ ਤੋਂ ਵੱਡੀ ਇੱਕ ਗੱਲ ਹੋਰ ਆ ਕਿ ਅੱਜ ਇੱਥੇ ਇਹ ਵੇਖੋ, ਹੁਣ ਰਾਤ ਦਾ ਟਾਈਮ ਹੈ, ਸ਼ਾਮ ਹੋ ਗਈ ਆ, ਰਾਤ ਹਨੇਰਾ ਹੋ ਗਿਆ, ਇੱਥੇ ਕੋਈ ਪ੍ਰਬੰਧ ਹੀ ਨਹੀਂ ਹੈਗਾ, ਕੋਈ ਅਫਸਰ ਨਹੀਂ, ਕੋਈ ਚੌਕੀਦਾਰ, ਕੋਈ ਮੁਲਾਜ਼ਮ ਇੱਥੇ ਕੋਈ ਹੈਗਾ ਤਾਂ ਵਿਖਾਓ ਅੱਜ, ਨਹੀਂ ਤੇ ਸਾਨੂੰ ਇੱਥੇ ਕਿਸੇ ਨੇ ਆਉਣ ਦੇਣਾ ਸੀ। ਆਹ ਵੇਖੋ ਤੁਸੀਂ, ਕਿਤੇ ਵਿਖਾ ਦਿਓ, ਕੋਈ ਇੱਥੇ ਅਫਸਰ, ਕੋਈ ਮੁਲਾਜ਼ਮ, ਕੋਈ ਨਹੀਂ ਇੱਥੇ। ਇਹ ਸੁੰਨਿਆ ਪਿਆ, ਇਹ ਕੁਦਰਤ ਦੇ ਆਸਰੇ 'ਚ। ਆਹ ਭਗਵੰਤ ਮਾਨ ਜੀ, ਆਹ ਵੇਖ ਲਓ ਤੁਹਾਡਾ ਪ੍ਰਬੰਧ। ਇਹ ਮਾਧੋਪੁਰ ਹੈੱਡ ਆ, ਇਹ ਮਾਧੋਪੁਰ ਹੈੱਡ ਦੀ ਇਹ ਹਾਲਤ ਹੈ ਵੀ ਇਸ ਟਾਈਮ ਤੇ ਮੌਕੇ ਤੇ ਕੋਈ ਮੁਲਾਜ਼ਮ ਨਹੀਂ।